ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ YouTube ਪਰ ਅਤੇ Instagram ਤੇ ਉਤੇ ਫੇਮਸ ਕਮਲਕੌਰ ਭਾਬੀ ਦੇ ਵੱਲੋਂ ਸਾਹਮਣੇ ਆ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚ ਉਸ ਦੀ ਲਾਸ਼ ਹੈ ਜਿਹੜੀ ਉਹ ਬਰਮਤ ਹੋਈ ਆ ਤਾਂ ਤੁਹਾਨੂੰ ਦੱਸ ਦਈਏ ਕਿ Instagram ਅਤੇ YouTube ਦੇ ਉਤੇ ਆਪਣੀਆਂ ਵੀਡੀਓ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਉਰਫ ਕੰਚਨ ਕੁਮਾਰੀ ਜਿਸ ਦੀ ਲਾਸ਼ ਹੈ ਜਿਹੜੀ ਉਹ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਇਲਾਕੇ ਦੇ ਵਿੱਚ ਪੂਰਾ ਸਾਮ ਦਾ ਮਾਹੌਲ ਹੈ ਵੱਡੇ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਇਹ Laash ਕਿਵੇਂ ਇੱਥੇ ਪਹੁੰਚੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੰਸਟਾਗ੍ਰam ਦੇ ਉੱਤੇ ਕਮਲਕੌਰ ਭਾਬੀ ਔਰ ਪਕੰਚਨ ਕੁਮਾਰੀ ਦੇ 383000 ਦੇ ਕਰੀਬ ਜਿਹੜੇ ਫੋਲੋਅਰਸ ਨੇ ਆਪਣੀਆਂ ਵੀਡੀਓ ਆ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਭਾਬੀ ਦੀ লাশ ਜਿਹੜੀ ਉਸ ਦੀ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ ਉਸ ਗੱਡੀ ਦੀ ਰਜਿਸਟ੍ਰੇਸ਼ਨ ਲੁਧਿਆਣੇ ਤੋਂ ਦੱਸੀ ਜਾ ਰਹੀ ਆ ਤਾਂ ਕੰਚਨ ਕੁਮਾਰੀ ਦਾ ਨਾਮ ਜਿਹੜਾ ਉਸ ਗੱਡੀ ਦੇ ਉੱਤੇ ਆ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਗੱਡੀ ਆ ਉਸ ਦੇ ਵਿੱਚੋਂ লাশ ਮਿਲੀ ਆਤਾ ਤੁਹਾਡ ਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਹਾਈਵੇ ਦੇ ਉੱਤੇ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਦੇ ਉੱਤੇ ਬੀਤੀ ਰਾਤ ਆਦੇਸ਼ ਮੈਡੀਕਲ ਕਾਲਜ ਦੇ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਪਛਾਣ ਹੋਈਆ ਸੋਸ਼ਲ ਮੀਡੀਆ ਤੇ ਐਕਟਿਵ ਕਮਲ ਕੌਰ ਜੋ ਕਿ ਕਾਫੀ ਆਪਣੀਆਂ ਵੀਡੀਓਜ਼ ਦੇ ਨਾਲ ਚਰਚਾ ਦੇ ਵਿੱਚ ਰਹਿੰਦੀ ਸੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਮਲ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਗਿਆ ਮੁੱਢਲੇ ਹਲਾਤਾਂ ਤੋਂ ਕਮਲਕੌਰ ਦਾ ਲੱਗਦਾ ਹੈ ਕਿ ਕਤਲ ਕੀਤਾ ਗਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਜਿਹੜੀ ਉਹ ਚੱਲ ਰਹੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਤੇ ਇੰਸਟਾਗ੍ਰam ਉੱਤੇ ਭਾਬੀ ਕਮਲਕੌਰ ਦੇ ਨਾਂ ਦੇ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਬਠਿੰਡਾ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਪਾਰਕਿੰਗ ਦੇ ਵਿੱਚ ਬੰਦ ਗੱਡੀ ਦੇ ਵਿੱਚੋਂ Laash ਮਿਲਿਆ ਮੌਤ ਦੇ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਲੱਗਿਆ ਕਿਹਾ ਜਾ ਰਿਹਾ ਕਿ ਕਤਲ ਕੀਤਾ ਹੈ ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕੇ ਮਾਮਲੇ ਦੀ ਜੜੀ ਜਾਂਚ ਚੱਲ ਰਹੀ ਹੈ ਦੱਸ ਦਈਏ ਕਿ ਕੰਚਨ ਕੁਮਾਰੀ ਸੋਸ਼ਲ ਮੀਡੀਆ ਉਤੇ ਅశ్లీਲ ਵੀਡੀਓਜ਼ ਕਰਨ ਚਰਚਾ ਦੇ ਵਿੱਚ ਰਹਿੰਦੀ ਸੀ ਇੰਸਟਾਗ੍ਰam ਉਤੇ ਕਮਲਕੌਰ ਉਰਫ ਕੰਚਨ ਕੁਮਾਰੀ ਦੇ 383000 ਫੋਲੋਅਰਸ ਹਨ ਅਤੇ ਕਮਲਕੌਰ YouTube ਦੇ ਉਤੇ ਵੀ ਪੂਰੀ तरीके ਦੇ ਨਾਲ ਜਿਹੜਾ ਸਰਗਰਮ ਰਹਿੰਦੀ ਸੀ ਕਮਲਕੌਰ ਆਪਣੀਆਂ ਇੰਸਟਾਗ੍ਰam ਰੀਲਾ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੀ ਸੀ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਇੱਕ ਲੜਕੀ ਦੀ ਜਿਹੜੀ Laash ਹੈ ਉਹ ਬਰahmat ਹੋਈ ਹੈ ਤਾਂ ਪਛਾਣ ਦੇ ਵਜੋਂ ਪਤਾ ਲੱਗਿਆ ਕਿ ਜਿਹੜੀ Instagram ਤੇ YouTube ਦੇ ਉੱਤੇ ਮਸ਼ਹੂਰ ਕਮਲਕੌਰ ਭਾਬੀ ਸੀ ਇਹ ਉਸ ਦੀ Laash ਹੈ ਜਿਹੜੀ ਦੱਸੀ ਜਾ ਰਹੀ ਹੈ ਪੁਲਿਸ ਦੇ ਵੱਲੋਂ Laash ਨੂੰ ਕਬਜ਼ੇ ਦੇ ਵਿੱਚ ਲਿੱਤਾ ਗਿਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਜਿਹੜਾ ਉਸ ਨੂੰ ਪੇਸ ਦੀ ਤਾਗਿਆ ਮੌਤ ਦਾ ਕਾਰਨ ਅਜੇ ਤੱਕ ਕੁਝ ਵੀ ਪਤਾ ਜਿਹੜਾ ਨਹੀਂ ਲੱਗਿਆ ਪਰ ਪੁਲਿਸ ਅਧਿਕਾਰੀਆਂ ਦੁਆਰਾ ਜਾਂਚ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਨੂੰ ਇਤਲਾ ਜਿਹੜਾ ਉਹ ਕੀਤਾ ਗਿਆ ਸੂਚਨਾ ਦਿੱਤੀ ਗਈ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੰਸਟਾਗ੍ਰam ਅਤੇ ਫੇਸਬੁੱਕ YouTube ਦੇ ਉੱਤੇ ਫੇਮਸ ਕਮਲਕੌਰ ਭਾਬੀ ਦਾ ਜਿਹੜਾ ਕਿ ਇਹ ਮੌਤ ਹੋ ਚੁੱਕੀ ਆ ਉਸਦੀ লাশ ਹੈ ਜਿਹੜੀ ਉਸਦੀ ਹੀ ਕਾਰ ਦੇ ਵਿੱਚੋਂ ਬਰਾਮਦ ਹੋਈ ਆ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਕਾਰ ਖੜੀ ਸੀ ਉਸ ਦੇ ਵਿੱਚੋਂ ਜਿਹੜਾ ਕਿ ਇਹ লাশ ਬਰਾਮਦ ਹੋਈ ਆ ਪੁਲਿਸ ਦੁਆਰਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਹਾਲੇ ਤੱਕ ਕੁਝ ਵੀ ਮੌਤ ਦਾ ਕਾਰਨ ਜਿਹੜਾ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ ਕਿਉਂਕਿ ਜਾਂਚ ਪੁਲਿਸ ਦੁਆਰਾ ਕੀਤੀ ਗਈ ਹੈ ਪੁਲਿਸ ਜਿਨੇ লাশ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਹਸਪਤਾਲ ਦੇ ਵਿੱਚ ਜਿਹੜਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੀਆਂ ਜੋ ਕਿ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਹੋਈ ਹੋਈ ਹੈ ਜਿਸ ਦੇ ਵਿੱਚੋਂ ਇੱਕ লাশ ਮਿਲੀ ਹੈ ਜਿਸ ਨੂੰ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੱਸਿਆ ਜਾ ਰਿਹਾ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਫੇਮਸ ਹੋਣ ਵਾਲੀ ਕਮਲ ਕੌਰ ਭਾਬੀ ਦੀ ਮੌਤ ਹੈ ਜਿਹੜੀ ਹੋ ਚੁੱਕੀ ਹੈ ਤੇ ਉਸ ਦੀ Laash ਨੂੰ ਬਰਾਮਦ ਕਰਕੇ ਪੁਲਿਸ ਦੁਆਰਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਐ। ਐਸਪੀ ਸਰ ਗੱਡੀ ਦੇ ਵਿੱਚ Laash ਪਈ ਹੈ ਕੀ ਕਾਰਨ ਹੈ ਕੁਝ ਪਤਾ ਲੱਗਿਆ ਹੁਣ ਤੱਕ ਵੀ ਕੌਣ ਹੈ ਇਹ ਜਾਂ ਕਿੰਨੀ ਹੈ ਕਿਵੇਂ Laash ਇਥੇ ਬਰਾਮਦ ਹੋਈ। ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ ਜਿਹਦੇ ਵਿੱਚ ਕੋਈ Laash ਵਗੈਰਾ ਹੋ ਸਕਦੀ ਹੈ ਜਸਤੇ ਅਸੀਂ ਤੁਰੰਤ ਇੱਥੇ ਆਪਣੀ ਮੈਂ ਆਪਣੀ ਟੀਮ ਸਮੇਤ ਪਹੁੰਚਾ ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ Laash ਜਿਹੜੀ ਨਜ਼ਰ ਆ ਰਹੀ ਹੈ ਕ੍ਰਾਈਮ ਸੀਨ ਨੂੰ ਅਸੀਂ ਪ੍ਰਿਜ਼ਰਵ ਕੀਤਾ ਪਿਆ ਸਾਡੀਆਂ ਜਿਹੜੀਆਂ ਫਰੈਂਸਿਕ ਟੀਮਾਂ ਅਸੀਂ ਬੁਲਾਇਆ ਪਿਆ ਤੇ ਜਿਹੜੀ Laash ਦੀ ਆਈਡੈਂਟੀਫਿਕੇਸ਼ਨ ਆ ਅਸੀਂ ਜਿਹੜੀ ਕਰਨ ਲਈ ਆ ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਆ ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਦੇਖੋ ਉਹ ਤਾਂ ਹਜੇ ਫਰਾਂਸਿਕ ਟੀਮ ਸਾਡੀ ਆਉਗੀ ਉਹ ਇਹਦਾ ਅਨਲਿਸਿਸ ਕਰੂਗੀ ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ ਆਈਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ ਹਾਂ ਉਹ ਨੰਬਰ ਅਸੀਂ ਪਾ ਕੇ ਉਹੀ ਆਈਡੈਂਟੀਫਾਈ ਕਰ ਰਹੇ ਹਾਂ ਅਜੇ ਸਾਡੇ ਆਈਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਈਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ ਹਾਂ ਨਾ ਇਹ ਕੀ ਮਾਮਲਾ ਦਰਜ ਕਰ ਲਿਆ ਕਿਸੇ ਦੇ ਨਹੀਂ ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪਰਦਰਸ਼ੂ ਕੀਤਾ ਵਿਆ ਸੀ ਤੇ ਉਸ ਤੋਂ ਬਾਅਦ ਆਈਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ ਇਨਸਪੈਕਟਰ ਸਾਹਿਬ ਇਹ ਰੇਸ਼ ਦੀ ਜਿਹੜੀ ਆ ਪਾਰਕਿੰਗ ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊਗੀ ਬਿਲਕੁਲ ਕੱਟੀ ਵੀ ਆ ਜੀ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਮੀਅਮ ਨੇ ਇਨਵੈਸਟੀਗੇਸ਼ਨ ਆ ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ ਕਾਰ ਦਾ ਨੰਬਰ ਅਸੀਂ ਆਲਮੋਸਟ ਟ੍ਰੇਸ ਕਰ ਲਿਆ ਟੀਮਾਂ ਅਸੀਂ ਬਣਾਤੀਆਂ ਹਾਂਜੀ ਕੋਈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਕਿਉਂ ਦੀ ਚੈਕਿੰਗ ਕਿਉਂ ਨਹੀਂ ਕੀਤੀ ਇਸੇ ਗੱਡੀ ਖੜੀ ਹੈ ਨਹੀਂ ਚੱਲ ਰਹੀ ਹੈ ਇਹਨਾਂ ਨੂੰ ਸਾਰੇ ਏਮਪਲਾਈਜ਼ ਨੂੰ ਅਸੀਂ ਬੁਲਾਇਆ ਹੋਇਆ ਸਮਨ ਕੀਤਾ ਹੋਇਆ ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ YouTube ਪਰ ਅਤੇ Instagram ਤੇ ਉੱਤੇ ਫੇਮਸ ਕਮਲਕੌਰ ਭਾਬੀ ਦੇ ਵੱਲੋਂ ਸਾਹਮਣੇ ਆ ਰਿਹਾ ਦੱਸਿਆ ਜਾ ਰਿਹਾ ਕਿ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚ ਉਸ ਦੀ ਲਾਸ਼ ਹੈ ਜਿਹੜੀ ਉਹ ਬ੍ਰਮਤ ਹੋਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰam ਅਤੇ YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਉਰਫ ਕੰਚਨ ਕੁਮਾਰੀ ਜਿਸ ਦੀ ਲਾਸ਼ ਹੈ ਜਿਹੜੀ ਉਹ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਆ ਇਲਾਕੇ ਦੇ ਵਿੱਚ ਪੂਰਾ ਸਾਮ ਦਾ ਮਾਹੌਲ ਹੈ ਵੱਡੇ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਇਹ Laash ਕਿਵੇਂ ਇੱਥੇ ਪਹੁੰਚੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੰਸਟਾਗ੍ਰam ਦੇ ਉੱਤੇ ਕਮਲਕੌਰ ਭਾਬੀ ਔਰ ਪਕੰਚਨ ਕੁਮਾਰੀ ਦੇ 383000 ਦੇ ਕਰੀਬ ਜਿਹੜੇ ਫੋਲੋਅਰਸ ਨੇ ਆਪਣੀਆਂ ਵੀਡੀਓ ਆ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਭਾਬੀ ਦੀ লাশ ਜਿਹੜੀ ਉਸ ਦੀ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ ਉਸ ਗੱਡੀ ਦੀ ਰਜਿਸਟ੍ਰੇਸ਼ਨ ਲੁਧਿਆਣੇ ਤੋਂ ਦੱਸੀ ਜਾ ਰਹੀ ਆ ਤਾਂ ਕੰਚਨ ਕੁਮਾਰੀ ਦਾ ਨਾਮ ਜਿਹੜਾ ਉਸ ਗੱਡੀ ਦੇ ਉੱਤੇ ਆ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਗੱਡੀ ਆ ਉਸ ਦੇ ਵਿੱਚੋਂ লাশ ਮਿਲੀ ਆਤਾ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਹਾਈਵੇ ਦੇ ਉੱਤੇ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਦੇ ਉੱਤੇ ਬੀਤੀ ਰਾਤ ਆਦੇਸ਼ ਮੈਡੀਕਲ ਕਾਲਜ ਦੇ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਪਛਾਣ ਹੋਈਆ ਸੋਸ਼ਲ ਮੀਡੀਆ ਤੇ ਐਕਟਿਵ ਕਮਲ ਕੌਰ ਜੋ ਕਿ ਕਾਫੀ ਆਪਣੀਆਂ ਵੀਡੀਓਜ਼ ਦੇ ਨਾਲ ਚਰਚਾ ਦੇ ਵਿੱਚ ਰਹਿੰਦੀ ਸੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਮਲ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਗਿਆ ਮੁੱਢਲੇ ਹਲਾਤਾਂ ਤੋਂ ਕਮਲਕੌਰ ਦਾ ਲੱਗਦਾ ਹੈ ਕਿ ਕਤਲ ਕੀਤਾ ਗਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਜਿਹੜੀ ਉਹ ਚੱਲ ਰਹੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਤੇ ਇੰਸਟਾਗ੍ਰam ਉੱਤੇ ਭਾਬੀ ਕਮਲਕੌਰ ਦੇ ਨਾਂ ਦੇ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਬਠਿੰਡਾ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਪਾਰਕਿੰਗ ਦੇ ਵਿੱਚ ਬੰਦ ਗੱਡੀ ਦੇ ਵਿੱਚੋਂ Laash ਮਿਲਿਆ ਮੌਤ ਦੇ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਲੱਗਿਆ ਕਿਹਾ ਜਾ ਰਿਹਾ ਕਿ ਕਤਲ ਕੀਤਾ ਹੈ ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕੇ ਮਾਮਲੇ ਦੀ ਜੜੀ ਜਾਂਚ ਚੱਲ ਰਹੀ ਹੈ ਦੱਸ ਦਈਏ ਕਿ ਕੰਚਨ ਕੁਮਾਰੀ سوشل میڈیا ਉਤੇ ਅశ్లీਲ ਵੀਡੀਓਜ਼ ਕਰਨ ਚਰਚਾ ਦੇ ਵਿੱਚ ਰਹਿੰਦੀ ਸੀ ਇੰਸਟਾਗ੍ਰam ਉਤੇ ਕਮਲਕੌਰ ਉਰਫ ਕੰਚਨ ਕੁਮਾਰੀ ਦੇ 383000 ਫੋਲੋਅਰਸ ਹਨ ਅਤੇ ਕਮਲਕੌਰ YouTube ਦੇ ਉਤੇ ਵੀ ਪੂਰੀ तरीके ਦੇ ਨਾਲ ਜਿਹੜਾ ਸਰਗਰਮ ਰਹਿੰਦੀ ਸੀ ਕਮਲਕੌਰ ਆਪਣੀਆਂ ਇੰਸਟਾਗ੍ਰam ਰੀਲਾ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੀ ਸੀ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਇੱਕ ਲੜਕੀ ਦੀ ਜਿਹੜੀ Laash ਹੈ ਉਹ ਬਰahmat ਹੋਈ ਹੈ ਤਾਂ ਪਛਾਣ ਦੇ ਵਜੋਂ ਪਤਾ ਲੱਗਿਆ ਕਿ ਜਿਹੜੀ Instagram ਤੇ YouTube ਦੇ ਉੱਤੇ ਮਸ਼ਹੂਰ ਕਮਲਕੌਰ ਭਾਬੀ ਸੀ ਇਹ ਉਸ ਦੀ Laash ਹੈ ਜਿਹੜੀ ਦੱਸੀ ਜਾ ਰਹੀ ਹੈ ਪੁਲਿਸ ਦੇ ਵੱਲੋਂ Laash ਨੂੰ ਕਬਜ਼ੇ ਦੇ ਵਿੱਚ ਲਿੱਤਾ ਗਿਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਜਿਹੜਾ ਉਸ ਨੂੰ ਪੇਸ਼ ਕੀਤਾ ਗਿਆ ਮੌਤ ਦਾ ਕਾਰਨ ਅਜੇ ਤੱਕ ਕੁਝ ਵੀ ਪਤਾ ਜਿਹੜਾ ਨਹੀਂ ਲੱਗਿਆ ਪਰ ਪੁਲਿਸ ਅਧਿਕਾਰੀਆਂ ਦੁਆਰਾ ਜਾਂਚ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਨੂੰ ਇਤਲਾ ਜਿਹੜਾ ਉਹ ਕੀਤਾ ਗਿਆ ਸੂਚਨਾ ਦਿੱਤੀ ਗਈ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੰਸਟਾਗ੍ਰam ਅਤੇ ਫੇਸਬੁੱਕ YouTube ਦੇ ਉੱਤੇ ਫੇਮਸ ਕਮਲ ਕੌਰ ਭਾਬੀ ਦਾ ਜਿਹੜਾ ਕਿ ਮੌਤ ਹੋ ਚੁੱਕੀ ਆ ਉਸ ਦੀ লাশ ਜਿਹੜੀ ਉਸ ਦੀ ਹੀ ਕਾਰ ਦੇ ਵਿੱਚੋਂ ਬਰਾਮਦ ਹੋਈ ਆ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਕਾਰ ਖੜੀ ਸੀ ਉਸ ਦੇ ਵਿੱਚੋਂ ਜਿਹੜਾ ਕਿ ਇਹ লাশ ਬਰਾਮਦ ਹੋਈ ਆ ਪੁਲਿਸ ਦੁਆਰਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਹਾਲੇ ਤੱਕ ਕੁਝ ਵੀ ਮੌਤ ਦਾ ਕਾਰਨ ਜਿਹੜਾ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ ਕਿਉਂਕਿ ਜਾਂਚ ਪੁਲਿਸ ਦੁਆਰਾ ਕੀਤੀ ਗਈ ਆ ਪੁਲਿਸ ਜਿਨੇ लाश ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਹਸਪਤਾਲ ਦੇ ਵਿੱਚ ਜਿਹੜਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੀਆਂ ਜੋ ਕਿ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਹੋਈ ਹੋਈ ਹੈ ਜਿਸ ਦੇ ਵਿੱਚੋਂ ਇੱਕ লাশ ਮਿਲੀ ਹੈ ਜਿਸ ਨੂੰ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੱਸਿਆ ਜਾ ਰਿਹਾ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਫੇਮਸ ਹੋਣ ਵਾਲੀ ਕਮਲ ਕੌਰ ਭਾਬੀ ਦੀ ਮੌਤ ਹੈ ਜਿਹੜੀ ਹੋ ਚੁੱਕੀ ਹੈ ਤੇ ਉਸ ਦੀ Laash ਨੂੰ ਬਰਾਮਦ ਕਰਕੇ ਪੁਲਿਸ ਦੁਆਰਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਐਸਪੀ ਸਰ ਗੱਡੀ ਦੇ ਵਿੱਚ Laash ਪਈ ਹੈ ਕੀ ਕਾਰਨ ਹੈ ਕੁਝ ਪਤਾ ਲੱਗਿਆ ਹੁਣ ਤੱਕ ਵੀ ਕੌਣ ਹੈ ਇਹ ਜਾਂ ਕਿੱਥੋਂ ਦੀ ਹੈ ਕਿਵੇਂ Laash ਇੱਥੇ ਬਰਾਮਦ ਹੋਈ। ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ ਜਿਹਦੇ ਵਿੱਚ ਕੋਈ লাশ ਵਗੈਰਾ ਹੋ ਸਕਦੀ ਹੈ ਜਸਤੇ ਅਸੀਂ ਤੁਰੰਤ ਇੱਥੇ ਆਪਣੀ ਮੈਂ ਆਪਣੀ ਟੀਮ ਸਮੇਤ ਪਹੁੰਚਾ ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ লাশ ਜਿਹੜੀ ਨਜ਼ਰ ਆ ਰਹੀ ਹੈ ਕ੍ਰਾਈਮ ਸੀਨ ਨੂੰ ਅਸੀਂ ਪ੍ਰੀਜ਼ਰਵ ਕੀਤਾ ਪਿਆ ਸਾਡੀਆਂ ਜਿਹੜੀਆਂ ਫਰੈਂਸਿਕ ਟੀਮਾਂ ਅਸੀਂ ਬੁਲਾਇਆ ਪਿਆ ਤੇ ਜਿਹੜੀ লাশ ਦੀ ਆਈਡੈਂਟੀਫਿਕੇਸ਼ਨ ਆ ਅਸੀਂ ਜਿਹੜੀ ਕਰਨ ਲਈ ਆ ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਆ ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਦੇਖੋ ਉਹ ਤਾਂ ਹਜੇ ਫਰਾਂਸ ਦੀ ਟੀਮ ਸਾਡੀ ਆਉਗੀ ਉਹ ਇਹਦਾ ਅਨਲਿਸਿਸ ਕਰੂਗੀ ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ ਆਈਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ ਹਾਂ ਉਹ ਨੰਬਰ ਅਸੀਂ ਪਾ ਕੇ ਉਹੀ ਆਈਡੈਂਟੀਫਾਈ ਕਰ ਰਹੇ ਹਾਂ ਅਜੇ ਸਾਡੇ ਆਈਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਈਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ ਨਹੀਂ ਨਾ ਇਹ ਕੀ ਮਾਮਲਾ ਦਰਜ ਕਰ ਲਿਆ ਕਿਸੇ ਦੇ ਨਹੀਂ ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪਰਦਰਸ਼ੂ ਕੀਤਾ ਵਿਆ ਸੀ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰੱਖਾਵਾਂਗੇ ਤੇ ਇਨਸਪੈਕਟਰ ਸਾਹਿਬ ਇਹ ਰੇਸ਼ ਦੀ ਜਿਹੜੀ ਆ ਪਾਰਕਿੰਗ ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊਗੀ ਬਿਲਕੁਲ ਕੱਟੀ ਵੀ ਆ ਜੀ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਮੀਅਮ ਨੇ ਇਨਵੈਸਟੀਗੇਸ਼ਨ ਆ ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ ਕਾਰ ਦਾ ਨੰਬਰ ਅਸੀਂ ਆਲਮੋਸਟ ਟਰੇਸ ਕਰ ਲਿਆ ਟੀਮਾਂ ਅਸੀਂ ਬਣਾਤੀਆਂ ਹਾਂਜੀ ਕੋਈ ਇਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ ਕਿ ਕਿਉਂ ਦੀ ਚੈਕਿੰਗ ਕਿਉਂ ਨਹੀਂ ਕੀਤੀ ਇਸੇ ਗੱਡੀ ਖੜੀ ਹੈ ਨਹੀਂ ਚੱਲ ਰਹੀ ਹੈ ਇਹਨਾਂ ਨੂੰ ਸਾਰੇ ਏਮਪਲਾਈਜ਼ ਨੂੰ ਅਸੀਂ ਬੁਲਾਇਆ ਹੋਇਆ ਸਮਨ ਕੀਤਾ ਹੋਇਆ ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ YouTube ਪਰ ਅਤੇ Instagram ਤੇ ਉੱਤੇ ਫੇਮਸ ਕਮਲਕੌਰ ਭਾਬੀ ਦੇ ਵੱਲੋਂ ਸਾਹਮਣੇ ਆ ਰਿਹਾ ਦੱਸਿਆ ਜਾ ਰਿਹਾ ਕਿ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚ ਉਹਦੀ ਲਾਸ਼ ਹੈ ਜਿਹੜੀ ਉਹ ਬਰਮਤ ਹੋਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ ਅਤੇ YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਉਰਫ ਕੰਚਨ ਕੁਮਾਰੀ ਜਿਸ ਦੀ ਲਾਸ਼ ਹੈ ਜਿਹੜੀ ਉਹ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਇਲਾਕੇ ਦੇ ਵਿੱਚ ਪੂਰਾ ਸਾਮ ਦਾ ਮਾਹੌਲ ਹੈ ਵੱਡੇ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਇਹ Laash ਕਿਵੇਂ ਇੱਥੇ ਪਹੁੰਚੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੰਸਟਾਗ੍ਰam ਦੇ ਉੱਤੇ ਕਮਲਕੌਰ ਭਾਬੀ ਔਰ ਪਕੰਚਨ ਕੁਮਾਰੀ ਦੇ 383000 ਦੇ ਕਰੀਬ ਜਿਹੜੇ ਫੋਲੋਅਰਸ ਨੇ ਆਪਣੀਆਂ ਵੀਡੀਓਾਂ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਭਾਬੀ ਦੀ ਲਾਸ਼ ਜਿਹੜੀ ਉਸ ਦੀ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ ਉਸ ਗੱਡੀ ਦੀ ਰਜਿਸਟ੍ਰੇਸ਼ਨ ਲੁਧਿਆਣੇ ਤੋਂ ਦੱਸੀ ਜਾ ਰਹੀ ਆ ਤਾਂ ਕੰਚਨ ਕੁਮਾਰੀ ਦਾ ਨਾਮ ਜਿਹੜਾ ਉਸ ਗੱਡੀ ਦੇ ਉੱਤੇ ਆ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਗੱਡੀ ਆ ਉਸ ਦੇ ਵਿੱਚੋਂ ਲਾਸ਼ ਆਤਾ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਹਾਈਵੇ ਦੇ ਉੱਤੇ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਦੇ ਉੱਤੇ ਬੀਤੀ ਰਾਤ ਆਦੇਸ਼ ਮੈਡੀਕਲ ਕਾਲਜ ਦੇ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਪਛਾਣ ਹੋਈਆ ਸੋਸ਼ਲ ਮੀਡੀਆ ਤੇ ਐਕਟਿਵ ਕਮਲ ਕੌਰ ਜੋ ਕਿ ਕਾਫੀ ਆਪਣੀਆਂ ਵੀਡੀਓਜ਼ ਦੇ ਨਾਲ ਚਰਚਾ ਦੇ ਵਿੱਚ ਰਹਿੰਦੀ ਸੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਮਲ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਗਿਆ ਮੁੱਢਲੇ ਹਾਲਾਤਾਂ ਤੋਂ ਕਮਲਕੌਰ ਦਾ ਲੱਗਦਾ ਹੈ ਕਿ ਕਤਲ ਕੀਤਾ ਗਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਜਿਹੜੀ ਉਹ ਚੱਲ ਰਹੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਤੇ ਇੰਸਟਾਗ੍ਰam ਉੱਤੇ ਭਾਬੀ ਕਮਲਕੌਰ ਦੇ ਨਾਂ ਦੇ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਬਠਿੰਡਾ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਪਾਰਕਿੰਗ ਦੇ ਵਿੱਚ ਬੰਦ ਗੱਡੀ ਦੇ ਵਿੱਚੋਂ Laash ਮਿਲਿਆ ਮੌਤ ਦੇ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਲੱਗਿਆ ਕਿਹਾ ਜਾ ਰਿਹਾ ਕਿ ਕਤਲ ਕੀਤਾ ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕੇ ਮਾਮਲੇ ਦੀ ਜੜੀ ਜਾਂਚ ਚੱਲ ਰਹੀ ਹੈ ਦੱਸ ਦਈਏ ਕਿ ਕੰਚਨ ਕੁਮਾਰੀ سوشل মিডিਆ ਉਤੇ ਅਸ਼ਲੀਲ ਵੀਡੀਓਜ਼ ਕਾਰਨ ਚਰਚਾ ਦੇ ਵਿੱਚ ਰਹਿੰਦੀ ਸੀ ਇੰਸਟਾਗ੍ਰam ਉਤੇ ਕਮਲਕੌਰ ਉਰਫ ਕੰਚਨ ਕੁਮਾਰੀ ਦੇ 383000 ਫੋਲੋਅਰਸ ਹਨ ਅਦੇ ਕਮਲਕੌਰ YouTube ਦੇ ਉਤੇ ਵੀ ਪੂਰੀ तरीके ਦੇ ਨਾਲ ਜਿਹੜਾ ਸਰਗਰਮ ਰਹਿੰਦੀ ਸੀ ਕਮਲਕੌਰ ਆਪਣੀਆਂ ਇੰਸਟਾਗ੍ਰam ਰੀਲਾ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੀ ਸੀ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਇੱਕ ਲੜਕੀ ਦੀ ਜਿਹੜੀ Laash ਹੈ ਉਹ ਬਰਾਮਦ ਹੋਈ ਹੈ ਤਾਂ ਪਹਿਚਾਨ ਦੇ ਵਜੋਂ ਪਤਾ ਲੱਗਿਆ ਕਿ ਜਿਹੜੀ Instagram ਤੇ YouTube ਦੇ ਉੱਤੇ ਮਸ਼ਹੂਰ ਕਮਲਕੌਰ ਭਾਬੀ ਸੀ ਇਹ ਉਸ ਦੀ Laash ਹੈ ਜਿਹੜੀ ਦੱਸੀ ਜਾ ਰਹੀ ਹੈ ਪੁਲਿਸ ਦੇ ਵੱਲੋਂ Laash ਨੂੰ ਕਬਜ਼ੇ ਦੇ ਵਿੱਚ ਲਿੱਤਾ ਗਿਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਜਿਹੜਾ ਉਸ ਨੂੰ ਪੇਸ ਦੇ ਤਾਗਿਆ ਮੌਤ ਦਾ ਕਾਰਨ ਅਜੇ ਤੱਕ ਕੁਝ ਵੀ ਪਤਾ ਜਿਹੜਾ ਨਹੀਂ ਲੱਗਿਆ ਪਰ ਪੁਲਿਸ ਅਧਿਕਾਰੀਆਂ ਦੁਆਰਾ ਜਾਂਚ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਨੂੰ ਇਤਲਾ ਜਿਹੜਾ ਉਹ ਕੀਤਾ ਗਿਆ ਸੂਚਨਾ ਦਿੱਤੀ ਗਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੰਸਟਾਗ੍ਰam ਅਤੇ ਫੇਸਬੁੱਕ YouTube ਦੇ ਉੱਤੇ ਫੇਮਸ ਕਮਲਕੌਰ ਭਾਬੀ ਦਾ ਜਿਹੜਾ ਕਿ ਇਹ ਮੌਤ ਹੋ ਚੁੱਕੀ ਆ ਉਸਦੀ ਲਾਸ਼ ਹੈ ਜਿਹੜੀ ਉਸਦੀ ਹੀ ਕਾਰ ਦੇ ਵਿੱਚੋਂ ਬਰਾਮਦ ਹੋਈ ਆ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਕਾਰ ਖੜੀ ਸੀ ਉਸ ਦੇ ਵਿੱਚੋਂ ਜਿਹੜਾ ਕਿ ਇਹ লাশ ਬਰਾਮਦ ਹੋਈ ਆ ਪੁਲਿਸ ਦੁਆਰਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਹਾਲੇ ਤੱਕ ਕੁਝ ਵੀ ਮੌਤ ਦਾ ਕਾਰਨ ਜਿਹੜਾ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ ਕਿਉਂਕਿ ਜਾਂਚ ਪੁਲਿਸ ਦੁਆਰਾ ਕੀਤੀ ਗਈ ਆ ਪੁਲਿਸ ਜਿਨੇ লাশ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਹਸਪਤਾਲ ਤੇ ਵਿੱਚ ਜਿਹੜਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਆ ਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੀਆਂ ਜੋ ਕਿ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਹੋਈ ਹੋਈ ਆ ਜਿਸ ਦੇ ਵਿੱਚੋਂ ਇੱਕ লাশ ਮਿਲੀ ਹੈ ਜਿਸ ਨੂੰ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੱਸਿਆ ਜਾ ਰਿਹਾ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰam YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਫੇਮਸ ਹੋਣ ਵਾਲੀ ਕਮਲ ਕੌਰ ਭਾਬੀ ਦੀ ਮੌਤ ਹੈ ਜਿਹੜੀ ਹੋ ਚੁੱਕੀ ਹੈ ਤੇ ਉਸ ਦੀ লাশ ਨੂੰ ਬਰਾਮਦ ਕਰਕੇ ਪੁਲਿਸ ਦੁਆਰਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਸਰ ਸਰ ਗੱਡੀ ਦੇ ਵਿੱਚ লাশ ਪਈ ਹੈ ਕੀ ਕਾਰਨ ਹੈ ਕੁਝ ਪਤਾ ਲੱਗਿਆ ਹੁਣ ਤੱਕ ਵੀ ਕੌਣ ਹੈ ਇਹ ਜਾਂ ਕਿੱਥੋਂ ਦੀ ਹੈ ਕਿਵੇਂ লাশ ਇੱਥੇ ਬਰਾਮਦ ਹੋਈ ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ ਜਿਹਦੇ ਵਿੱਚ ਕੋਈ লাশ ਵਗੈਰਾ ਹੋ ਸਕਦੀ ਹੈ ਜਸਤੇ ਅਸੀਂ ਤੁਰੰਤ ਇੱਥੇ ਆਪਣੀ ਮੈਂ ਆਪਣੀ ਟੀਮ ਸਮੇਤ ਪਹੁੰਚਾ ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ লাশ ਜਿਹੜੀ ਨਜ਼ਰ ਆ ਰਹੀ ਹੈ ਕ੍ਰਾਈਮ ਸੀਨ ਨੂੰ ਅਸੀਂ ਪ੍ਰੀਜ਼ਰਵ ਕੀਤਾ ਵਿਆ ਸਾਡੀਆਂ ਜਿਹੜੀਆਂ ਫਰੈਂਸਿਕ ਟੀਮਾਂ ਅਸੀਂ ਬੁਲਾਇਆ ਪਿਆ ਤੇ ਜਿਹੜੀ লাশ ਦੀ ਆਈਡੈਂਟੀਫਿਕੇਸ਼ਨ ਆ ਅਸੀਂ ਜਿਹੜੀ ਕਰਨ ਲਈ ਆ ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਆ ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਦੇਖੋ ਉਹ ਤਾਂ ਹਜੇ ਫਰੈਂਸਿਕ ਟੀਮ ਸਾਡੀ ਆਉਗੀ ਉਹ ਇਹਦਾ ਅਨਲਿਸਿਸ ਕਰੂਗੀ ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ ਆਇਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ ਹਾਂ ਉਹ ਨੰਬਰ ਅਸੀਂ ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰਾਂਗੇ ਨਹੀਂ ਨਾ ਇਹ ਕੀ ਮਾਮਲਾ ਦਰਜ ਕਰ ਲਿਆ ਕਿਸੇ ਦੇ ਨਹੀਂ ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪਰਦਾਵੂ ਕੀਤਾ ਵਿਆ ਸੀ ਤੇ ਉਸ ਤੋਂ ਬਾਅਦ ਆਈਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰੱਖਾਵਾਂਗੇ ਤੇ ਇਨਸਪੈਕਟਰ ਸਾਹਿਬ ਇਹ ਰੇਸ਼ ਦੀ ਜਿਹੜੀ ਆ ਪਾਰਕਿੰਗ ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊਗੀ ਬਿਲਕੁਲ ਕੱਟੀ ਵੀ ਆ ਜੀ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਮੀਅਮ ਨੇ ਇਨਵੈਸਟੀਗੇਸ਼ਨ ਆ ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ ਕਾਰ ਦਾ ਨੰਬਰ ਅਸੀਂ ਆਲਮੋਸਟ ਟ੍ਰੇਸ ਕਰ ਲਿਆ ਟੀਮਾਂ ਅਸੀਂ ਬਣਾਤੀਆਂ ਹਾਂਜੀ ਕੋਈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਕੋਈ ਚੈਕਿੰਗ ਕਿਉਂ ਨਹੀਂ ਕੀਤੀ ਇਸੇ ਗੱਡੀ ਖੜੀ ਹੈ ਨਹੀਂ ਚੱਲ ਰਹੀ ਹੈ ਇਹਨਾਂ ਨੂੰ ਸਾਰੇ ਏਮਪਲਾਈਜ਼ ਨੂੰ ਅਸੀਂ ਬੁਲਾਇਆ ਵੇ ਆ ਸੰਮਣ ਕੀਤਾ ਵੇ ਆ ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ YouTube ਪਰ ਅਤੇ Instagram ਤੇ ਉੱਤੇ ਫੇਮਸ ਕਮਲਕੌਰ ਭਾਬੀ ਦੇ ਵੱਲੋਂ ਸਾਹਮਣੇ ਆ ਰਿਹਾ ਦੱਸਿਆ ਜਾ ਰਿਹਾ ਕਿ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚ ਉਹਦੀ ਲਾਸ਼ ਹੈ ਜਿਹੜੀ ਉਹ ਬਰਮਤ ਹੋਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ ਅਤੇ YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਉਰਫ ਕੰਚਨ ਕੁਮਾਰੀ ਜਿਸ ਦੀ ਲਾਸ਼ ਹੈ ਜਿਹੜੀ ਉਹ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਇਲਾਕੇ ਦੇ ਵਿੱਚ ਪੂਰਾ ਸਹਿਮ ਦਾ ਮਾਹੌਲ ਹੈ ਵੱਡੇ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਇਹ Laash ਕਿਵੇਂ ਇੱਥੇ ਪਹੁੰਚੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੰਸਟਾਗ੍ਰam ਦੇ ਉੱਤੇ ਕਮਲਕੌਰ ਭਾਬੀ ਔਰ ਪਕੰਚਨ ਕੁਮਾਰੀ ਦੇ 383000 ਦੇ ਕਰੀਬ ਜਿਹੜੇ ਫੋਲੋਅਰਸ ਨੇ ਆਪਣੀਆਂ ਵੀਡੀਓ ਆ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਭਾਬੀ ਦੀ ਲਾਸ਼ ਜਿਹੜੀ ਉਸ ਦੀ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ ਉਸ ਗੱਡੀ ਦੀ ਰਜਿਸਟ੍ਰੇਸ਼ਨ ਲੁਧਿਆਣੇ ਤੋਂ ਦੱਸੀ ਜਾ ਰਹੀ ਆ ਤਾਂ ਕੰਚਨ ਕੁਮਾਰੀ ਦਾ ਨਾਮ ਜਿਹੜਾ ਉਸ ਗੱਡੀ ਦੇ ਉੱਤੇ ਆ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਗੱਡੀ ਆ ਉਸ ਦੇ ਵਿੱਚੋਂ ਲਾਸ਼ ਲਿਆਤਾ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਹਾਈਵੇ ਦੇ ਉੱਤੇ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਦੇ ਉੱਤੇ ਬੀਤੀ ਰਾਤ ਆਦੇਸ਼ ਮੈਡੀਕਲ ਕਾਲਜ ਦੇ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਪਛਾਣ ਹੋਈਆ ਸੋਸ਼ਲ ਮੀਡੀਆ ਤੇ ਐਕਟਿਵ ਕਮਲ ਕੌਰ ਜੋ ਕਿ ਕਾਫੀ ਆਪਣੀਆਂ ਵੀਡੀਓਜ਼ ਦੇ ਨਾਲ ਚਰਚਾ ਦੇ ਵਿੱਚ ਰਹਿੰਦੀ ਸੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਮਲ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਗਿਆ ਮੁੱਢਲੇ ਹਾਲਾਤਾਂ ਤੋਂ ਕਮਲਕੌਰ ਦਾ ਲੱਗਦਾ ਹੈ ਕਿ ਕਤਲ ਕੀਤਾ ਗਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਜਿਹੜੀ ਉਹ ਚੱਲ ਰਹੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਤੇ ਇੰਸਟਾਗ੍ਰam ਉੱਤੇ ਭਾਬੀ ਕਮਲਕੌਰ ਦੇ ਨਾਂ ਦੇ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਬਠਿੰਡਾ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਪਾਰਕਿੰਗ ਦੇ ਵਿੱਚ ਬੰਦ ਗੱਡੀ ਦੇ ਵਿੱਚੋਂ লাশ ਮਿਲਿਆ ਮੌਤ ਦੇ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਲੱਗਿਆ ਕਿਹਾ ਜਾ ਰਿਹਾ ਕਿ ਕਤਲ ਕੀਤਾ ਹੈ ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕੇ ਮਾਮਲੇ ਦੀ ਜੜੀ ਜਾਂਚ ਚੱਲ ਰਹੀ ਹੈ ਦੱਸ ਦਈਏ ਕਿ ਕੰਚਨ ਕੁਮਾਰੀ سوشل মিডিਆ ਉਤੇ ਅశ్లీਲ ਵੀਡੀਓਜ਼ ਕਾਰਨ ਚਰਚਾ ਦੇ ਵਿੱਚ ਰਹਿੰਦੀ ਸੀ ਇੰਸਟਾਗ੍ਰam ਉਤੇ ਕਮਲਕੌਰ ਉਰਫ ਕੰਚਨ ਕੁਮਾਰੀ ਦੇ 383000 ਫੋਲੋਅਰ ਸਨ ਅਤੇ ਕਮਲਕੌਰ YouTube ਦੇ ਉਤੇ ਵੀ ਪੂਰੀ तरीके ਦੇ ਨਾਲ ਜਿਹੜਾ ਸਰਗਰਮ ਰਹਿੰਦੀ ਸੀ ਕਮਲਕੌਰ ਆਪਣੀਆਂ ਇੰਸਟਾਗ੍ਰam ਰੀਲਾ ਕਾਰਨ ਸੁਰੱਖਿਆ ਦੇ ਵਿੱਚ ਰਹਿੰਦੀ ਸੀ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਇੱਕ ਲੜਕੀ ਦੀ ਜਿਹੜੀ Laash ਹੈ ਉਹ ਬਰਾਮਦ ਹੋਈ ਹੈ ਤਾਂ ਪਛਾਣ ਦੇ ਵਜੋਂ ਪਤਾ ਲੱਗਿਆ ਕਿ ਜਿਹੜੀ Instagram ਤੇ YouTube ਦੇ ਉੱਤੇ ਮਸ਼ਹੂਰ ਕਮਲਕੌਰ ਭਾਬੀ ਸੀ ਇਹ ਉਸ ਦੀ Laash ਹੈ ਜਿਹੜੀ ਦੱਸੀ ਜਾ ਰਹੀ ਹੈ ਪੁਲਿਸ ਦੇ ਵੱਲੋਂ Laash ਨੂੰ ਕਬਜ਼ੇ ਦੇ ਵਿੱਚ ਲਿੱਤਾ ਗਿਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਜਿਹੜਾ ਉਸ ਨੂੰ ਪੇਸ ਦੇ ਤਾਗਿਆ ਮੌਤ ਦਾ ਕਾਰਨ ਅਜੇ ਤੱਕ ਕੁਝ ਵੀ ਪਤਾ ਜਿਹੜਾ ਨਹੀਂ ਲੱਗਿਆ ਪਰ ਪੁਲਿਸ ਅਧਿਕਾਰੀਆਂ ਦੁਆਰਾ ਜਾਂਚ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਨੂੰ ਇਤਲਾ ਜਿਹੜਾ ਉਹ ਕੀਤਾ ਗਿਆ ਸੂਚਨਾ ਦਿੱਤੀ ਗਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੰਸਟਾਗ੍ਰam ਅਤੇ ਫੇਸਬੁੱਕ YouTube ਦੇ ਉੱਤੇ ਫੇਮਸ ਕਮਲਕੌਰ ਭਾਬੀ ਦਾ ਜਿਹੜਾ ਕਿ ਮੌਤ ਹੋ ਚੁੱਕੀ ਆ ਉਸਦੀ ਲਾਸ਼ ਆ ਜਿਹੜੀ ਉਸਦੀ ਹੀ ਕਾਰ ਦੇ ਵਿੱਚੋਂ ਬਰਾਮਦ ਹੋਈ ਆ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਕਾਰ ਖੜੀ ਸੀ ਉਸ ਦੇ ਵਿੱਚੋਂ ਜਿਹੜਾ ਕਿ ਇਹ লাশ ਬਰਾਮਦ ਹੋਈ ਆ ਪੁਲਿਸ ਦੁਆਰਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਹਾਲੇ ਤੱਕ ਕੁਝ ਵੀ ਮੌਤ ਦਾ ਕਾਰਨ ਜਿਹੜਾ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ ਕਿਉਂਕਿ ਜਾਂਚ ਪੁਲਿਸ ਦੁਆਰਾ ਕੀਤੀ ਗਈ ਆ ਪੁਲਿਸ ਜਿਨੇ লাশ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਹਸਪਤਾਲ ਦੇ ਵਿੱਚ ਜਿਹੜਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੀਆਂ ਜੋ ਕਿ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਹੋਈ ਹੋਈ ਆ ਜਿਸ ਦੇ ਵਿੱਚੋਂ ਇੱਕ লাশ ਮਿਲੀ ਹੈ ਜਿਸ ਨੂੰ ਕਮਲ ਕੌਰ ਭਾਬੀ ਔਰ ਪਕੰਚਨ ਕੁਮਾਰੀ ਦੱਸਿਆ ਜਾ ਰਿਹਾ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰam YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਫੇਮਸ ਹੋਣ ਵਾਲੀ ਕਮਲ ਕੌਰ ਭਾਬੀ ਦੀ ਮੌਤ ਹੈ ਜਿਹੜੀ ਹੋ ਚੁੱਕੀ ਹੈ ਤੇ ਉਸ ਦੀ লাশ ਨੂੰ ਬਰਾਮਦ ਕਰਕੇ ਪੁਲਿਸ ਦੁਆਰਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਸਰ ਸਰ ਗੱਡੀ ਦੇ ਵਿੱਚ লাশ ਪਈ ਹੈ ਕੀ ਕਾਰਨ ਹੈ ਕੁਝ ਪਤਾ ਲੱਗਿਆ ਹੁਣ ਤੱਕ ਵੀ ਕੌਣ ਹੈ ਇਹ ਜਾਂ ਕਿੱਥੋਂ ਦੀ ਹੈ ਕਿਵੇਂ লাশ ਇੱਥੇ ਬਰਾਮਦ ਹੋਈ ਹੈ ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ ਜਿਹਦੇ ਵਿੱਚ ਕੋਈ লাশ ਵਗੈਰਾ ਹੋ ਸਕਦੀ ਹੈ ਜਸਤੇ ਅਸੀਂ ਤੁਰੰਤ ਇੱਥੇ ਆਪਨੀ ਮੈਂ ਆਪਣੀ ਟੀਮ ਸਮੇਤ ਪਹੁੰਚਾ ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ লাশ ਜਿਹੜੀ ਨਜ਼ਰ ਆ ਰਹੀ ਹੈ ਕ੍ਰਾਈਮ ਸੀਨ ਨੂੰ ਅਸੀਂ ਪ੍ਰਜ਼ਰਵ ਕੀਤਾ ਵਿਆ ਸਾਡੀਆਂ ਜਿਹੜੀਆਂ ਫਰੈਂਸਿਕ ਟੀਮਾਂ ਅਸੀਂ ਬੁਲਾਇਆ ਪਿਆ ਤੇ ਜਿਹੜੀ লাশ ਦੀ ਆਈਡੈਂਟੀਫਿਕੇਸ਼ਨ ਆ ਅਸੀਂ ਜਿਹੜੀ ਕਰਨ ਲਈ ਆ ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਆ ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਦੇਖੋ ਉਹ ਤਾਂ ਹਜੇ ਫਰੈਂਸਿਕ ਟੀਮ ਸਾਡੀ ਆਉਗੀ ਉਹ ਇਹਦਾ ਅਨਲਿਸਿਸ ਕਰੂਗੀ ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ ਆਇਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ ਹਾਂ ਉਹ ਨੰਬਰ ਅਸੀਂ ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰਾਂਗੇ ਨਹੀਂ ਨਾ ਇਹ ਕੀ ਮਾਮਲਾ ਦਰਜ ਕਰ ਲਿਆ ਕਿਸੇ ਦੇ ਨਹੀਂ ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪਰਦਰਸ਼ ਕੀਤਾ ਵਿਆ ਸੀ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ ਇਨਸਪੈਕਟਰ ਸਾਹਿਬ ਇਹ ਰੇਸ਼ਦੀਪ ਜਿਹੜੀ ਆ ਪਾਰਕਿੰਗ ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊਗੀ ਬਿਲਕੁਲ ਕੱਟੀ ਵੀ ਆ ਜੀ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਮ ਪ੍ਰੀਲਮ ਨੇ ਇਨਵੈਸਟੀਗੇਸ਼ਨ ਆ ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ ਕਾਰ ਦਾ ਨੰਬਰ ਅਸੀਂ ਆਲਮੋਸਟ ਟ੍ਰੇਸ ਕਰ ਲਿਆ ਟੀਮਾਂ ਅਸੀਂ ਬਣਾਤੀਆਂ ਹਾਂ ਜੀ ਕੋਈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਤੁਸੀਂ ਚੈਕਿੰਗ ਕਿਉਂ ਨਹੀਂ ਕੀਤੀ ਅਸੀਂ ਗੱਡੀ ਖੜੀ ਇੱਥੇ ਨਹੀਂ ਚੱਲ ਰਹੀ ਇਹਨਾਂ ਨੂੰ ਸਾਰੇ ਏਮਪਲਾਈਜ਼ ਨੂੰ ਅਸੀਂ ਬੁਲਾਇਆ ਵੇ ਆ ਸੰਮਣ ਕੀਤਾ ਵੇ ਆ ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ YouTube ਪਰ ਅਤੇ Instagram ਤੇ ਉੱਤੇ ਫੇ ਕਮਲਕੌਰ ਭਾਬੀ ਦੇ ਵੱਲੋਂ ਸਾਹਮਣੇ ਆ ਰਹੀਆ ਦੱਸਿਆ ਜਾ ਰਿਹਾ ਕਿ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚ ਉਸ ਦੀ ਲਾਸ਼ ਆ ਜਿਹੜੀ ਉਹ ਬਰਮਤ ਹੋਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰam ਅਤੇ YouTube ਦੇ ਉੱਤੇ ਆਪਣੀਆਂ ਵੀਡੀਓ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਉਰਫ ਕੰਚਨ কুমারী جس ਦੀ লাশ ਹੈ ਜਿਹੜੀ ਉਹ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਪੈਂਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ লাশ ਮਿਲਿਆ ਇਲਾਕੇ ਦੇ ਵਿੱਚ ਪੂਰਾ ਸਾਮ ਦਾ ਮਾਹੌਲ ਹੈ ਵੱਡੇ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਇਹ লাশ ਕਿਵੇਂ ਇੱਥੇ ਪਹੁੰਚੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੰਸਟਾਗ੍ਰam ਦੇ ਉੱਤੇ ਕਮਲਕੌਰ ਭਾਬੀ ਔਰ ਪਕੰਚਨ ਕੁਮਾਰੀ ਦੇ 383000 ਦੇ ਕਰੀਬ ਜਿਹੜੇ ਫੋਲੋਅਰਸ ਨੇ ਆਪਣੀਆਂ ਵੀਡੀਓਾਂ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਕਮਲਕੌਰ ਭਾਬੀ ਦੀ ਲਾਸ਼ ਜਿਹੜੀ ਉਸ ਦੀ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ ਉਸ ਗੱਡੀ ਦੀ ਰਜਿਸਟ੍ਰੇਸ਼ਨ ਲੁਧਿਆਣੇ ਤੋਂ ਦੱਸੀ ਜਾ ਰਹੀ ਆ ਤਾਂ ਕੰਚਨ ਕੁਮਾਰੀ ਦਾ ਨਾਮ ਜਿਹੜਾ ਉਸ ਗੱਡੀ ਦੇ ਉੱਤੇ ਆ ਕੰਚਨ ਕੁਮਾਰੀ ਦੇ ਨਾਮ ਤੇ ਰਜਿਸਟਰਡ ਗੱਡੀ ਆ ਉਸ ਦੇ ਵਿੱਚੋਂ ਲਾਸ਼ ਆਤਾ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਹਾਈਵੇ ਦੇ ਉੱਤੇ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਦੇ ਉੱਤੇ ਬੀਤੀ ਰਾਤ ਆਦੇਸ਼ ਮੈਡੀਕਲ ਕਾਲਜ ਦੇ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ Laash ਮਿਲੀ ਹੈ ਪਛਾਣ ਹੋਈਆ ਸੋਸ਼ਲ ਮੀਡੀਆ ਤੇ ਐਕਟਿਵ ਕਮਲ ਕੌਰ ਜੋ ਕਿ ਕਾਫੀ ਆਪਣੀਆਂ ਵੀਡੀਓਜ਼ ਦੇ ਨਾਲ ਚਰਚਾ ਦੇ ਵਿੱਚ ਰਹਿੰਦੀ ਸੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਮਲ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਗਿਆ ਮੁੱਢਲੇ ਹਾਲਾਤਾਂ ਤੋਂ ਕਮਲਕੌਰ ਦਾ ਲੱਗਦਾ ਹੈ ਕਿ ਕਤਲ ਕੀਤਾ ਗਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਜਿਹੜੀ ਉਹ ਚੱਲ ਰਹੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਤੇ ਇੰਸਟਾਗ੍ਰam ਉੱਤੇ ਭਾਬੀ ਕਮਲਕੌਰ ਦੇ ਨਾਂ ਦੇ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਬਠਿੰਡਾ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਪਾਰਕਿੰਗ ਦੇ ਵਿੱਚ ਬੰਦ ਗੱਡੀ ਦੇ ਵਿੱਚੋਂ Laash ਮਿਲਿਆ ਮੌਤ ਦੇ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਲੱਗਿਆ ਕਿਹਾ ਜਾ ਰਿਹਾ ਕਿ ਕਤਲ ਕੀਤਾ ਹੈ ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕੇ ਮਾਮਲੇ ਦੀ ਜੜੀ